ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਨੇ ਸਨੀ ਓਬਰਾਏ ਸਕਾਲਰਸ਼ਿਪ ਸਕੀਮ ਅਧੀਨ ਐਮਬੀਬੀ ਜੀਜੀਜੀ ਗਰਲਜ਼ ਕਾਲਜ ਦੇ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੇ ਸਤਾਈ ਲੋੜਵੰਦ ਵਿਦਿਆਰਥੀਆਂ ਨੂੰ ਦੋ ਲੱਖ ਸਤਾਰਾਂ ਹਜ਼ਾਰ ਰੁਪਏ ਕਾਲਜ ਦੀਆਂ ਫੀਸਾਂ ਦੇ ਰੂਪ ਵਿੱਚ ਸਹਾਇਤਾ ਰਾਸ਼ੀ ਦੇ ਚੈੱਕ ਦਿੱਤੇ। ਇਸ ਮੌਕੇ ਕਾਲਜ ਦੇ ਪ੍ਰਿੰਸੀਪਲ ਡਾਕਟਰ ਸਤਵੰਤ ਕੌਰ, ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਐਜੂਕੇਸ਼ਨ ਦੀ ਡਾਇਰੈਕਟਰ ਇੰਦਰਜੀਤ ਕੌਰ ਅਤੇ ਪਟਿਆਲਾ ਦੇ ਪ੍ਰਧਾਨ ਸੁਰਿੰਦਰ ਸਿੰਘ ਮੌਜੂਦ ਸਨ।
ਪਿਛਲੇ ਤਿੰਨ ਚਾਰ ਸਾਲਾਂ ਤੋਂ ਮੈਂ ਲਗਾਤਾਰ ਬੱਚਿਆਂ ਦੀ ਫੀਸਾਂ ਦੇ ਚੈੱਕ ਦੇਣ ਲਈ ਇੱਥੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦੇ ਵੱਲੋਂ ਇੱਥੇ ਆਉਂਦੀ ਰਹਿੰਦੀ ਹਾਂ। ਐਤਕੀ ਵਾਰੀ ਵੀ ਮੈਂ ਹੁਣ ਸਤਾਈ ਬੱਚਿਆਂ ਦਾ ਦੋ ਲੱਖ ਸਤਾਰਾਂ ਹਜ਼ਾਰ ਦਾ ਚੈੱਕ ਲੈ ਕੇ ਤੁਹਾਡੇ ਕਾਲਜ ਦੇ ਵਿੱਚ ਆਈ ਹਾਂ। ਇਸ ਟਰੱਸਟ ਦੇ ਨਾਲ ਤੁਹਾਡਾ ਕਾਲਜ ਦੋ ਹਜ਼ਾਰ ਇੱਕੀ ਤੋਂ ਵੀਹ ਇੱਕੀ ਦੇ ਸੈਸ਼ਨ ਤੋਂ ਜੁੜਿਆ ਹੋਇਆ ਹੈ। ਪਿੱਛੇ ਵੀ ਅਸੀਂ ਲਗਭਗ ਸੱਤ ਲੱਖ ਚਾਲੀ ਹਜ਼ਾਰ ਦੇ ਕਰੀਬ ਜਿਹੜੇ ਬੱਚਿਆਂ ਦੀ ਸਕਾਲਰਸ਼ਿਪ ਅਸੀਂ ਦੇ ਚੁੱਕੇ ਹਾਂ ਤੇ ਹੁਣ ਵੀ ਦੋ ਲੱਖ ਸਤਾਰਾਂ ਹਜ਼ਾਰ ਦਾ ਚੈੱਕ ਮੈਂ ਸਤਾਈ ਬੱਚਿਆਂ ਲਈ ਲੈ ਕੇ ਆਈ ਹਾਂ। ਇਹ ਟਰੱਸਟ ਜਿਹੜਾ ਹੈਗਾ, ਇਹਦੇ ਵਿੱਚ ਸਿਰਫ ਇੱਕ ਹੀ ਬੰਦੇ ਦਾ ਪੈਸਾ ਜਿਹੜਾ ਹੈਗਾ ਉਹ ਲੱਗਦਾ ਹੈ, ਉਹ ਹੈਗੇ ਆ ਡਾਕਟਰ ਐਸ ਪੀ ਸਿੰਘ ਓਬਰਾਏ। ਉਹ ਆਪਣੀ ਕਮਾਈ ਦਾ ਅਠਾਨਵੇਂ ਪ੍ਰਤੀਸ਼ਤ ਹਿੱਸਾ ਇਸ ਲੋਕ ਭਲਾਈ ਦੇ ਕੰਮਾਂ ਦੇ ਵਿੱਚ ਲਗਾਉਂਦੇ ਆ, ਸਿਰਫ ਦੋ ਪਰਸੈਂਟ ਹਿੱਸਾ ਜਿਹੜਾ ਹੈਗਾ ਉਹ ਆਪਣੇ ਲਈ ਰੱਖਦੇ ਆ। ਸੋ ਹਰ ਇੱਕ ਫੀਲਡ ਪੰਜਾਬ ਦਾ ਜਾਂ ਗਰੀਬ ਬੰਦੇ ਦਾ, ਜਿੱਥੇ ਵੀ ਕਿਸੇ ਨੂੰ ਕੋਈ ਹੈਲਪ ਚਾਹੀਦੀ ਹੈ, ਉੱਥੇ ਇਹ ਟਰੱਸਟ ਹਰ ਵੇਲੇ ਤਤਪਰ ਰਹਿੰਦਾ ਹੈ, ਹਰ ਵੇਲੇ ਤਿਆਰ ਰਹਿੰਦਾ ਉਸਦੀ ਮਦਦ ਕਰਨ ਵਾਸਤੇ। ਸੋ ਮੇਨਲੀ ਬੇਟਾ ਦੋ ਸਟਰੀਮ ਜਿਹੜੀਆਂ ਹੈਗੀਆਂ, ਐਜੂਕੇਸ਼ਨ ਤੇ ਹੈਲਥ, ਜਿਹਦੇ ਵਾਸਤੇ ਉੱਤੇ ਸਾਰਾ ਕੁਝ ਕੰਟਰੀ ਦਾ ਨਿਰਭਰ ਕਰਦਾ, ਉਹ ਦੋਹੇ ਸਟਰੀਮ ਜਿਹੜੀਆਂ ਹੈਗੀਆਂ ਉਹ ਇਸ ਟਰੱਸਟ ਨੇ ਅਡਾਪਟ ਕੀਤੀਆਂ ਹੋਈਆਂ ਨੇ। ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਫੀਸਾਂ ਦੀ ਲੋੜ ਹੁੰਦੀ ਹੈ ਤਾਂ ਉਹ ਵਿੱਚਾਂ ਬੱਚਿਆਂ ਨੂੰ ਫੀਸਾਂ ਦਿੱਤੀਆਂ ਜਾਂਦੀਆਂ, ਪਰ ਉੱਥੇ ਦੋ ਕੰਡੀਸ਼ਨਸ ਲਗਾਈਆਂ ਗਈਆਂ ਕਿ ਇੰਟੈਲੀਜੈਂਟ ਬੱਚੇ ਜਿਨ੍ਹਾਂ ਦੇ ਨੰਬਰ ਅੱਸੀ ਪਰਸੈਂਟ ਤੋਂ ਉੱਪਰ ਹੋਣ, ਉਹਨਾਂ ਬੱਚਿਆਂ ਨੂੰ ਫੀਸ ਦਿੱਤੀ ਜਾਂਦੀ ਹੈ। ਜਿਹੜੇ ਪੇਰੈਂਟਲੈਸ ਬੱਚੇ ਨੇ, ਉਹਨਾਂ ਵਾਸਤੇ ਕੋਈ ਕੰਡੀਸ਼ਨ ਨਹੀਂ ਹੈਗੀ ਹੈ ਕਿ ਉਹ ਬੱਚੇ ਜਿਹੜੇ ਹੈਗੇ ਕਲਾਸ ਦੇ ਵਿੱਚੋਂ ਪਾਸ ਹੋਣੇ, ਠੀਕ ਹੈ। ਪਰ ਇੱਕ ਕੰਡੀਸ਼ਨ ਹੈ ਕਿ ਇੱਥੇ ਫੀਸ ਜਿਹੜੀ ਹੈ ਕਦੇ ਪੂਰੀ ਥੋੜ੍ਹੀ ਫੀਸ ਦਿੱਤੀ ਜਾਂਦੀ ਹੈ, ਕਿਉਂਕਿ ਕੁਝ ਬੱਚਾ ਆਪਣੇ ਕੋਲੋਂ ਪਾਵੇ ਤਾਂ ਕਿ ਉਹਨੂੰ ਥੋੜ੍ਹਾ ਜਿਹਾ ਦਰਦ ਹੋਵੇ ਵੀ ਮੈਂ ਫੀਸ ਪਾਈ ਹੈ, ਤਾਂ ਉਹ ਚੰਗੀ ਤਰ੍ਹਾਂ ਪੜ੍ਹ ਸਕੇ। ਥੋੜ੍ਹੀ ਫੀਸ ਉਹ ਆਪਣੇ ਕੋਲੋਂ ਪਾਉਂਦੇ ਆ ਤਾਂ ਕਿ ਉਹਨੂੰ ਪਤਾ ਲੱਗੇ ਵੀ ਮੈਨੂੰ ਫੀਸ ਮਿਲੀ ਹੈ, ਅਗਲੀ ਵਾਰੀ ਵੀ ਮੈਨੂੰ ਫੀਸ ਮਿਲੂਗੀ, ਤਾਂ ਉਹ ਬੜੀ ਮਿਹਨਤ ਕਰਕੇ ਆਪਣੀ ਕਲਾਸ ਦੇ ਵਿੱਚੋਂ ਇਸ ਫੀਸ ਦਾ ਵਧੀਆ ਤਰ੍ਹਾਂ ਇਸਤੇਮਾਲ ਕਰਕੇ, ਵਧੀਆ ਤਰ੍ਹਾਂ ਪੜ੍ਹ ਕੇ, ਆਪਣੇ ਨੰਬਰ ਲੈ ਕੇ ਇਸ ਤਰ੍ਹਾਂ ਦੇ ਕਾਬਲ ਆਪਣੇ ਆਪ ਨੂੰ ਬਣਾ ਕੇ ਤੁਸੀਂ ਵੀ ਇਸ ਫੀਲਡ ਦੇ ਵਿੱਚ ਜਿੰਨੀ ਵੀ ਤੁਹਾਡੀ ਕੰਟਰੀਬਿਊਸ਼ਨ ਹੋ ਸ ਹੋ ਸਕੇ, ਇਸ ਫੀਲਡ ਦੇ ਵਿੱਚ ਥੋੜ੍ਹੀ ਮੋਟੀ ਕੰਟਰੀਬਿਊਸ਼ਨ ਤੁਸੀਂ ਵੀ ਪਾਉਣ ਦੇ ਕਾਬਲ ਹੋ ਸਕੋ।
ਇਹ ਜੋ ਟਰਸਟ ਹੈ ਨਾ, ਇਸ ਦੇ ਵਿੱਚ ਕੋਈ ਵੀ ਟ੍ਰਾਂਜੈਕਸ਼ਨ ਹੁੰਦੀ ਹੈ, ਉਹ ਜਾਂ ਤਾਂ ਤੁਹਾਡੀ ਬੈਂਕ ਟ੍ਰਾਂਸਫਰ ਹੁੰਦੀ ਹੈ ਜਾਂ ਥਰੂ ਚੈੱਕ ਹੁੰਦੀ ਹੈ। ਕਿਸੇ ਨੂੰ ਵੀ ਕੋਈ ਕੈਸ਼ ਨਹੀਂ ਦਿੱਤਾ ਜਾਂਦਾ। ਬਿਲਕੁਲ ਟਰਾਂਸਪੇਰੈਂਟ ਕੰਮ ਹੈ, ਕ੍ਰਿਸਟਲ ਕਲੀਅਰ। ਇੱਕ ਹੀ ਬੰਦੇ ਦੀ ਕਮਾਈ ਹੈ ਜਿਹੜੀ ਈਵਨ ਈਵਨ ਸਾਡੇ ਟਰਸਟ ਦੇ ਵਿੱਚ, ਸਾਡਾ ਟਰਸਟ ਦੇਖੋ, ਓਬਰਾਏ ਸਾਹਿਬ ਨੇ ਬਣਾਇਆ, ਸਾਨੂੰ ਉਹਨਾਂ ਨੇ ਮੈਂਬਰ ਬਣਾਇਆ। ਅਸੀਂ ਕਹਿੰਦੇ ਸਾਡਾ ਟਰਸਟ। ਕੱਲ੍ਹ ਨੂੰ ਤੁਸੀਂ ਵੀ ਕਹੋਗੇ ਕਿ ਇਹ ਸਾਡਾ ਟਰਸਟ ਹੈ, ਅਸੀਂ ਇਸ ਟਰਸਟ ਦੇ ਨਾਲ ਜੁੜੇ ਹੋਏ ਹਾਂ। ਕੋਈ ਵੀ ਰਸੀਟ ਬੁੱਕ ਨਹੀਂ ਹੈ। ਕੋਈ ਬੰਦਾ ਕਹੇ ਕਿ ਅਗਰ ਅਸੀਂ ਕੈਸ਼ ਜਮ੍ਹਾਂ ਕਰਾਉਣਾ ਚਾਹੁੰਦੇ ਹਾਂ, ਤੁਸੀਂ ਬੱਚਿਆਂ ਨੂੰ ਦੇ ਦਿਓ ਜਾਂ ਕਿਸੇ ਨੀਡੀ ਨੂੰ ਪਹੁੰਚਾ ਦਿਓ, ਸਾਡੇ ਕੋਲ ਕੋਈ ਰਸੀਟ ਬੁੱਕ ਨਹੀਂ। ਸਿਰਫ ਇੱਕ ਬੰਦੇ ਦੀ ਕਮਾਈ ਦੇ ਵਿੱਚੋਂ। ਔਰ ਇੰਨੀਆਂ ਕੁ ਸੇਵਾਵਾਂ ਚੱਲ ਰਹੀਆਂ ਨੇ ਕਿ ਤੁਸੀਂ ਕਿਸੇ ਸੇਵਾ ਦਾ ਨਾਮ ਲਓ, ਉਸ ਦੇ ਵਿੱਚ ਹੀ ਇਹ ਟਰਸਟ ਤੁਹਾਨੂੰ ਉੱਥੇ ਖੜਾ ਮਿਲੇਗਾ, ਜੋ ਆਪਣੇ ਡਾਂਸ, ਡਰਾਮਾ ਜਾਂ ਈਵਨ ਪਿੱਛੇ ਜਿਹੇ ਸਾਡੇ ਕੋਲ ਇੱਕ ਬਾਲੀਵੁੱਡ ਬਾਲੀਵੁੱਡ ਨੂੰ ਆਪਾਂ ਦੇਖਦੇ ਨਾ ਵੀ ਬੜੇ ਪੈਸੇ ਉਹਨਾਂ ਕੋਲੇ, ਸਾਡੇ ਕੋਲ ਉਹਨਾਂ ਵੱਲੋਂ ਰਿਕੁਐਸਟ ਆਈ ਕਿ ਸਾਡੇ ਕੁਛ ਐਸੇ ਆਰਟਿਸਟ ਨੇ ਜਿਹੜੇ ਈਵਨ ਆਪਣਾ ਇਲਾਜ ਨਹੀਂ ਕਰਵਾ ਸਕਦੇ, ਹੈਂਡ ਟੂ ਮਾਊਥ ਵੀ ਨਹੀਂ ਆ। ਦਸ ਕਲਾਕਾਰ ਐਸੇ ਨੇ ਜਿਹੜੇ ਕਿਸੇ ਟਾਈਮ ਤੇ ਉਹਨਾਂ ਦਾ ਪੂਰਾ ਬਾਲੀਵੁੱਡ ਦੇ ਵਿੱਚ ਨਾਮ ਸੀ, ਅੱਜ ਉਹਨਾਂ ਦੇ ਕੋਲ ਕੁਝ ਨਹੀਂ ਹੈ। ਅਸੀਂ ਉਹ ਦਸ ਆਰਟਿਸਟ ਨੂੰ ਪੰਜ ਹਜ਼ਾਰ ਪਰ ਮੰਥ ਦੇ ਹਿਸਾਬ ਨਾਲ ਉਹਨਾਂ ਦੀ ਅਸਿਸਟੈਂਸ ਜਾ ਰਹੀ ਹੈ। ਸੋ ਇਹ ਹਰ ਇੱਕ ਫੀਲਡ ਦੇ ਵਿੱਚ ਇਹ ਸੰਸਥਾ ਹੈਗੀ ਹੈ ਜੀ, ਜੁੜੀ ਹੋਈ ਹੈ, ਠੀਕ ਹੈ।
ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਜਦੋਂ ਦੋ ਹਜ਼ਾਰ ਵੀਹ ਇੱਕੀ 'ਚ ਕਰੋਨਾ ਦੇ ਟਾਈਮ ਸਾਡੇ ਕੋਲ ਪਹੁੰਚੇ, ਲੈਬੋਰਟਰੀ ਦਾ ਉਦਘਾਟਨ ਸੀ, ਮੈਨੂੰ ਬੁਲਾਇਆ ਗਿਆ ਕਿ ਸਰ ਆ ਰਹੇ ਆ, ਤੁਸੀਂ ਜ਼ਰੂਰ ਆਓ। ਮੈਂ ਜਦੋਂ ਇੱਥੇ ਪਹੁੰਚੀ ਤਾਂ ਸਰ ਨੇ ਦੱਸਿਆ, ਆਪਣੀਆਂ ਪ੍ਰੋਬਲਮਸ ਦੱਸੀਆਂ। ਬੱਚੇ, ਉਸ ਟਾਈਮ ਇਹ ਪੋਜੀਸ਼ਨ ਸੀ ਕਿ ਤੁਹਾਡੇ ਪੇਰੈਂਟਸ ਦੀ ਜੋਬ ਜਾ ਚੁੱਕੀ ਸੀ ਅਤੇ ਸਾਨੂੰ ਇਹ ਸੀ ਕਿ ਸਾਡਾ ਕਾਲਜ ਖਤਮ ਹੋ ਜਾਣਾ ਅਗਰ ਤੁਹਾਨੂੰ ਪੇਰੈਂਟਸ ਨੇ ਪੜ੍ਹਾਉਣ ਤੋਂ ਬੰਦ ਕਰ ਦਿੱਤਾ। ਤਾਂ ਮੈਂ ਸਰ ਨੂੰ ਰਿਕੁਐਸਟ ਕੀਤੀ ਤਾਂ ਸਰ ਕਹਿੰਦੇ, ਮੈਂ ਜ਼ਰੂਰ ਤੁਹਾਡੀ ਹੈਲਪ ਕਰੂੰਗਾ ਮੈਰਿਟ ਬੇਸ 'ਤੇ ਅਤੇ ਮੈਂ ਫਾਦਰਲੈਸ ਬੱਚਿਆਂ ਦੇ ਉਹਨਾਂ ਦੇ ਫੋਰਮ ਫਿਲ ਕਰਵਾ ਦਿਓ, ਤੁਹਾਨੂੰ ਜੋ ਬਣਦਾ ਉਹ ਤੁਹਾਨੂੰ ਮੈਂ ਦਊਂਗਾ। ਫਿਰ ਉਸ ਤੋਂ ਬਾਅਦ ਉਹ ਮੈਨੂੰ ਮੈਮ ਡਾਕਟਰ ਇੰਦਰਜੀਤ ਕੌਰ ਗਿੱਲ, ਉਹਨਾਂ ਦਾ ਨੰਬਰ ਦੇ ਕੇ ਗਏ ਕਿ ਤੁਸੀਂ ਮੈਮ ਨੂੰ ਸਿੱਧਾ ਹੀ ਕੰਟੈਕਟ ਕਰ ਲਓ, ਅਤੇ ਮੈਮ ਨੇ ਅੱਜ ਤੱਕ ਮੈਨੂੰ ਕਦੇ ਵੀ ਮਨਾ ਨਹੀਂ ਕੀਤਾ। ਅਤੇ ਮੈਂ ਸਭ ਤੋਂ ਜ਼ਿਆਦਾ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦਾ ਰਿਣੀ ਹਾਂ। ਉਸ ਤੋਂ ਬਾਅਦ ਮੈਮ ਡਾਕਟਰ ਇੰਦਰਜੀਤ ਕੌਰ ਗਿੱਲ ਅਤੇ ਸਾਡੇ ਕੋਲ ਪਟਿਆਲਾ ਜ਼ਿਲ੍ਹਾ ਦੇ ਪ੍ਰਧਾਨ ਸੁਰਿੰਦਰ ਸਰ ਪਹੁੰਚੇ ਆ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਠੀਕ ਹੈ, ਅਤੇ ਜੋ ਇੰਨੀ ਮਿਹਨਤ ਦਾ ਸਰ ਤੁਹਾਨੂੰ ਪੈਸਾ ਦੇ ਰਿਹਾ, ਉਹਦਾ ਤੁਸੀਂ ਪੂਰਾ ਮੋੜਨਾ ਹੈ ਕਿ ਪੜ੍ਹ ਕੇ ਆਪਣੇ ਵਧੀਆ ਨੰਬਰ ਲੈ ਕੇ ਮੈਰਿਟ 'ਚ ਆ ਕੇ ਦਿਖਾਓ। ਠੀਕ ਹੈ, ਮੈਂ ਇੱਕ ਵਾਰ ਫਿਰ ਤੋਂ ਡਾਕਟਰ ਐਸ ਪੀ ਸਿੰਘ ਓਬਰਾਏ ਜੀ ਦਾ, ਮੈਮ ਇੰਦਰਜੀਤ ਕੌਰ ਗਿੱਲ ਅਤੇ ਉਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਦੀ ਹਾਂ ਅਤੇ ਉਮੀਦ ਕਰਦੀ ਹਾਂ ਕਿ ਅੱਗੇ ਤੋਂ ਵੀ ਮੈਮ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋਗੇ ਅਤੇ ਸਾਡੇ ਬੱਚਿਆਂ ਦੀ ਹੈਲਪ ਕਰਦੇ ਰਹੋਗੇ।